ਸਤਿ ਸ੍ਰੀ ਅਕਾਲ ਦੋਸਤੋ, Nirog sehatmand zindgi ਤੇ ਆਪਣਾ ਜਿਹੜਾ ਓਰੀਜਨਲ ਪ੍ਰੋਡਕਟ ਸਟੋਰ ਹੈ, ਇਹਦੇ ਵਿੱਚ ਆਪਣੇ ਕੋਲ ਇਲੈਕਟ੍ਰੋ ਹੋਮੋਪੈਥੀ ਹਰੇਕ ਬਿਮਾਰੀ ਨਾਲ ਸੰਬੰਧਿਤ ਦਵਾਈ ਹੈ ਜਿਹੜੀ ਇਲੈਕਟ੍ਰੋ ਹੋਮੋਪੈਥੀ ਦੇ ਵਿੱਚ ਆ। ਤੁਹਾਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਹੈ ਸਰੀਰ ਦੇ ਵਿੱਚ, ਤਾਂ ਤੁਸੀਂ ਬੇਝਿਜਕ ਹੋ ਕੇ WhatsApp number ਤੇ ਤੁਸੀਂ ਆਪਣਾ ਮੈਸੇਜ ਲਿਖੋ ਵੀ ਕੀ ਦਿੱਕਤ ਆ ਤੁਹਾਨੂੰ, ਤਾਂ ਤੁਹਾਨੂੰ ਜਿਹੜੀ ਇਲੈਕਟ੍ਰੋ ਹੋਮੋਪੈਥੀ ਦੇ ਵਿੱਚ ਹਰੇਕ ਸਮੱਸਿਆ ਨਾਲ ਸੰਬੰਧਿਤ ਜਿਹੜੀ ਮੈਡੀਸਨ ਆ ਉਹ ਦਿੱਤੀ ਜਾਊਗੀ। ਤੇ ਤੁਸੀਂ ਆਪ ਵੀ ਇੱਥੇ ਹਠੂਰ ਆ ਕੇ ਇਹ ਮੈਡੀਸਨ ਲੈ ਸਕਦੇ ਹੋ ਜਾਂ ਤੁਸੀਂ ਮੰਗਾ ਸਕਦੇ ਹੋ, ਕੋਰੀਅਰ ਰਾਹੀਂ ਵੀ ਤੁਸੀਂ ਮੰਗਾ ਸਕਦੇ ਹੋ ਆਪਦਾ ਐਡਰੈਸ ਦੇ ਕੇ। ਜਿਵੇਂ ਬੈਰੀ ਜੂਸ ਹੋਇਆ, ਆਮਲਾ ਜੂਸ ਹੋਇਆ, ਤ੍ਰਿਫਲਾ ਜੂਸ, ਅੰਮ੍ਰਿਤੋਧਾਰ, ਫਲੈਕਸੀਡ ਕੈਪਸੂਲ, ਸਪੀਰੋਲੀਨਾ ਟੈਬਲੇਟ, ਇਹ ਬਹੁਤ ਵਧੀਆ ਰਿਜ਼ਲਟ ਮਿਲ ਰਹੇ ਆ ਇਹਦੀ। ਨੋਨੀ ਗੋਲਡ ਜੂਸ, ਨੀਮ ਕਰੇਲਾ ਜਾਮਣ ਜੂਸ ਤੇ ਆਲਮੰਡ ਡ੍ਰੌਪਸ, ਅਲਸੀ ਤੇਲ, ਜੈਤੂਨ ਦਾ ਤੇਲ ਤੇ ਤਿਲ ਦਾ ਤੇਲ, ਸ਼ੈਂਪੂ ਆਪਣੇ ਕੋਲ ਇਲੈਕਟ੍ਰੋ ਹੋਮੋਪੈਥੀ 'ਚ ਭਰਿੰਗਰਾਜ ਦਾ ਤੇਲ, ਧੁੰਨੀ ਚ ਲਾਉਣ ਵਾਲਾ ਤੇਲ, ਹਰਬਲ ਸ਼ੈਂਪੂ ਆ ਗਏ ਆਪਣੇ ਕੋਲ ਅਨਮੋਲ ਲਾਈਫ ਦੇ, ਸੀਰਪਾ ਵਿੱਚ ਜਿਨ੍ਹਾਂ ਦੇ, ਤੇ ਯੂਕੇ ਸਟੈਮ ਕੇਅਰ ਕੈਪਸੂਲ ਆ, ਨਿਊ ਲਾਈਫ ਕੈਪਸੂਲ ਜਿਹੜੇ ਨਸ਼ਾ ਛੱਡਣ ਵਾਸਤੇ ਆ, ਕਫ ਸੀਰਪ ਵੀ ਹੈਗੇ ਆ ਆਪਣੇ ਕੋਲੇ। ਤੇ ਹਰੇਕ ਸਮੱਸਿਆ ਦੇ ਨਾਲ ਇਲੈਕਟ੍ਰੋ ਹੋਮੋਪੈਥੀ ਦੀਆਂ ਕਿੱਟਾਂ ਵਾ ਆਪਣੇ ਕੋਲ ਹਰੇਕ ਬਿਮਾਰੀ ਨਾਲ, ਜਿਵੇਂ ਗੋਡਿਆਂ ਮੋਢਿਆਂ ਦਾ ਦਰਦ ਆ, ਚਾਹੇ ਲੀਵਰ ਦੀ ਪ੍ਰੋਬਲਮ ਆ, ਚਾਹੇ ਸ਼ੂਗਰ ਆ, ਲੀਵਰ ਡਿਟੌਕਸ ਕਰਨ ਵਾਸਤੇ ਆਮਲਾ ਤੁਲਸੀ ਗਲੋ ਜੂਸ, ਸੀ ਬਕਥੋਰਨ ਜੂਸ ਤੇ ਸਨਰਾਈਜ਼ ਪਾਊਚ, ਜਿਹੜੇ ਨਸ਼ਾ ਛੱਡਣ ਵਾਲੇ ਵੀਰ ਕਿਸੇ ਵੀ ਤਰ੍ਹਾਂ ਨਸ਼ਾ ਛੱਡਣਾ ਚਾਹੁੰਦੇ ਆ ਉਹਨਾਂ ਵਾਸਤੇ ਵੀ। ਤੇ ਲੀਵਰ ਟੌਨਿਕ, ਲੀਵਰ ਦੀ ਸਮੱਸਿਆ ਅੱਜ ਕੱਲ੍ਹ ਹਰ ਇੱਕ ਨੂੰ ਆ, ਤੇ ਲੀਵਰ ਟੌਨਿਕ ਵੀ ਆਪਣੇ ਕੋਲੇ ਰਾਇਲ ਸਤਾਰਾਂ, ਆਮਲਾ ਜੂਸ, ਨੋਨੀ ਜੂਸ ਤੇ ਫੀਮੇਲ ਟੌਨਿਕ, ਇਹ ਸਾਰੇ ਪ੍ਰੋਡਕਟ ਆਪਣੇ ਕੋਲੇ ਅਨਮੋਲ ਲਾਈਫ ਦੇ ਤੇ ਕੁਛ ਹੈਗੇ ਆ ਆਪਣੇ ਕੋਲੇ ਇਲੈਕਟ੍ਰੋ ਹੋਮੋਪੈਥੀ ਦੇ ਵਿੱਚ ਡਾਕਟਰ ਬੀ ਐਸ ਕੇ ਵਾਲਿਆਂ ਦੀ। ਸੋ ਕੋਈ ਵੀ ਸਮੱਸਿਆ ਤੁਹਾਡੇ ਸਰੀਰ ਦੇ ਵਿੱਚ ਤਾਂ ਤੁਸੀਂ ਬੇਝਿਜਕ ਹੋ ਕੇ ਆਪਣੀ ਸਮੱਸਿਆ ਜਿਹੜੀ ਆਪਣੀ ਤੁਸੀਂ ਲਿਖ ਕੇ, ਬੋਲ ਕੇ ਕੋਈ ਵੀ ਮੈਸੇਜ ਪਾਓ ਤਾਂ ਤੁਹਾਨੂੰ ਉਹਦਾ ਸਮਾਧਾਨ ਮਿਲੂਗਾ। ਅੱਖਾਂ ਵਾਸਤੇ ਬਹੁਤ ਸਪੈਸ਼ਲਿਸਟ ਆਈ ਡ੍ਰੌਪਸ ਆਏ ਆਪਣੇ ਕੋਲ।